ਹਾਂਜੀ ਮਿੱਤਰ ਪਿਆਰਿਓ, ਲੋਕ ਸੇਵਾ YouTube channel ਤੇ ਮੈਂ ਯਾਨੀ NaseebVirk ਵੱਲੋਂ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਆਸਾਨੀ ਨਾਲ ਹੋ ਸਕਣ ਵਾਲੇ ਔਸ਼ਧੀ ਬੂਟੇ ਦੀ, ਜੋ ਬਹੁਤ ਹੀ ਯੂਜਫੁਲ ਹੈ, ਜਿਹਨੂੰ ਆਪਾਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਨਾਵਾਂ ਨਾਲ ਜਾਣਦੇ ਹਾਂ। ਜ਼ਿਆਦਾਤਰ ਇਸ ਦਾ ਨਾਮ ਨਾਗਦੁਨ ਹੈ, ਨਾਗਣੀ ਵੀ ਕਹਿ ਦਿੰਦੇ ਆ, ਨਾਗਫਣੀ ਵੀ ਕਹਿ ਦਿੰਦੇ ਆ, ਤਾਮੇਸ਼ਵਰ ਵੀ ਕਹਿ ਦਿੰਦੇ ਆ। ਡਾਰਕ ਗ੍ਰੀਨ ਹੁੰਦਾ ਹੈ, ਪੱਤੇ ਤੋੜਨ ਤੇ ਇਹਦੇ ਵਿੱਚੋਂ ਦੁੱਧ ਨਿਕਲਦਾ ਹੈ, ਇਹ ਇਹਦੀ ਨਿਸ਼ਾਨੀ ਹੁੰਦੀ ਹੈ। ਲਗਭਗ ਟਾਹਣੀਆਂ ਸਿੱਧੀਆਂ ਜਿਹੀਆਂ ਜਾਂਦੀਆਂ ਤੇ ਇਸ ਤਰ੍ਹਾਂ ਇਹਦੇ ਪੱਤੇ ਹੁੰਦੇ ਆ ਤੇ ਇਹ ਬੜੀਆਂ ਬਿਮਾਰੀਆਂ 'ਚ ਕੰਮ ਆਉਂਦਾ ਹੈ। ਸਭ ਤੋਂ ਵੱਡਾ ਜੋ ਇਹਦਾ ਉਪਯੋਗ ਹੈ ਬਵਾਸੀਰ ਦੇ ਵਿੱਚ ਕੀਤਾ ਜਾਂਦਾ ਹੈ, ਯਾਨੀ ਪਾਇਲਸ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਇਹਦੀ ਵਰਤੋਂ ਕਰਨ ਨਾਲ ਬਹੁਤ ਜਲਦੀ ਲਾਭ ਮਿਲਦਾ ਹੈ ਤੇ ਕਬਜ਼ ਵੀ ਠੀਕ ਹੁੰਦੀ ਹੈ। ਤੇ ਇਹਦੀ ਤਾਸੀਰ ਜੋ ਹੁੰਦੀ ਬਹੁਤ ਠੰਡੀ ਹੁੰਦੀ ਏ, ਇਸ ਲਈ ਵਰਤਣਾ ਕਿਵੇਂ ਭਾਈ, ਇਹਦੇ ਨਾਲ ਦੋ ਤਿੰਨ ਦਾਣੇ ਕਾਲੀ ਮਿਰਚ ਦੇ ਰਗੜ ਲਓ, ਪੱਤਿਆਂ ਨੂੰ ਰਗੜ ਲਓ ਤੇ ਇਹਦਾ ਰਸ ਕੱਢ ਕੇ ਲੈਣਾ ਆਪਾਂ। ਇਹ ਤੁਸੀਂ ਸੇਵਨ ਕਰਦੇ ਰਹੋ, ਤੁਹਾਡੀ ਬਵਾਸੀਰ ਠੀਕ ਹੋ ਜਾਏਗੀ। ਤੇ ਜੋ ਸਾਡੀਆਂ ਭੈਣਾਂ ਨੂੰ ਪੀਰੀਅਡ ਆਉਂਦੇ ਆ, ਉਹਦੇ ਸ ਉਸ ਸਮੇਂ ਓਵਰ ਬਲੀਡਿੰਗ ਹੋ ਜਾਂਦੀ ਏ ਤੇ ਲੜਕੀਆਂ ਦੀਆਂ ਅੱਖਾਂ 'ਤੇ ਛਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਹਦੇ ਵਾਸਤੇ ਵੀ ਇਹ ਪੌਦਾ ਬਹੁਤ ਉਪਯੋਗੀ ਹੈ, ਯਾਨੀ ਓਵਰ ਬਲੀਡਿੰਗ ਨੂੰ ਰੋਕਦਾ ਹੈ। ਫਿਰ ਜ਼ਖਮਾਂ 'ਤੇ ਜੋ ਸੋਜ ਆ ਜਾਂਦੀ ਹੈ, ਜਾਂ ਮੰਨ ਲਓ ਕਈ ਵਾਰ ਵੈਸੇ ਲੱਤਾਂ ਬਾਹਾਂ 'ਤੇ ਸੋਜ ਆ ਜਾਂਦੀ, ਤੇ ਇਹਦੇ ਪੱਤੇ ਗਰਮ ਕਰਕੇ ਬੰਨ੍ਹਣ ਨਾਲ ਸੋਜ ਹਟ ਜਾਂਦੀ ਹੈ। ਇਹ ਐਂਟੀਸਪੇਟਰੀ ਏ, ਇਨਫਲੇਮੇਟਰੀ ਏ ਤੇ ਸੱਪ ਤੇ ਬਿੱਛੂ ਨੂੰ ਇਹ ਛੇਤੀ ਕਿਤੇ ਨੇੜੇ ਨਹੀਂ ਆਉਣ ਦਿੰਦਾ, ਕਿਉਂਕਿ ਇਹਦੇ ਵਿੱਚੋਂ ਕੋਈ ਇਹੋ ਜਿਹੀ ਸਮੈਲ ਨਿਕਲਦੀ ਹੈ ਜੋ ਸੱਪ ਨੂੰ ਔਰ ਬਿੱਛੂ ਨੂੰ ਆਪਦੇ ਤੋਂ ਦੂਰ ਰੱਖਦੀ ਹੈ। ਇਹ ਗਮਲੇ ਵਿੱਚ ਵੀ ਹੋ ਜਾਂਦਾ, ਧਰਤੀ ਦੇ ਵਿੱਚ ਵੀ ਹੋ ਜਾਂਦਾ। ਇਹਦਾ ਹੋਰ ਵੀ ਇੱਕ ਉਪਯੋਗ ਬਹੁਤ ਵੱਡਾ ਹੈ ਵੀ ਜਿਨ੍ਹਾਂ ਵੀਰਾਂ ਨੂੰ ਪਿਸ਼ਾਬ ਘੱਟ ਆਉਂਦਾ, ਪਿਸ਼ਾਬ ਰੁਕ ਰੁਕ ਕੇ ਆਉਂਦਾ, ਪਿਸ਼ਾਬ ਵਾਰ-ਵਾਰ ਆਉਂਦਾ, ਪਿਸ਼ਾਬ ਕਰਨ ਸਮੇਂ ਸਾੜ ਪੈਂਦਾ ਜਾਂ ਪਿਸ਼ਾਬ ਕਰਨ ਸਮੇਂ ਦਰਦ ਹੁੰਦਾ, ਤਾਂ ਵੀ ਇਹ ਬਹੁਤ ਲਾਭਕਾਰੀ ਏ। ਕਾਲੀ ਮਿਰਚ ਨਾਲ, ਇੱਕ ਅੱਧੀ ਕਾਲੀ ਮਿਰਚ ਨਾਲ ਇਹਦੇ ਪੱਤਿਆਂ ਦਾ ਰਸ ਲੈਣਾ ਹੁੰਦਾ ਤੇ ਬਹੁਤ ਉਪਯੋਗੀ ਏ। ਤੇ ਵੀਡੀਓ ਵੀਰੋ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਗਰੀਬ ਵੀ ਭੈਣ ਭਰਾ ਦਾ ਭਲਾ ਹੋ ਸਕੇ, ਜੋ ਬਵਾਸੀਰ ਤੋਂ ਪਰੇਸ਼ਾਨ ਨੇ ਜਾਂ ਪਿਸ਼ਾਬ ਸੰਬੰਧੀ ਉਹਨਾਂ ਨੂੰ ਦਿੱਕਤਾਂ ਨੇ, ਉਹ ਉਹਨਾਂ ਦੀਆਂ ਦੂਰ ਹੋ ਸਕਣ। ਤੇ ਆਸਾਨੀ ਨਾਲ ਹੋ ਜਾਂਦਾ, ਹਰੇਕ ਮੌਸਮ 'ਚ ਹੋ ਜਾਂਦਾ, ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਤੇ ਗਮਲੇ ਵਿੱਚ ਔਰ ਧਰਤੀ ਵਿੱਚ ਆਸਾਨੀ ਨਾਲ ਹੋ ਸਕਦਾ। ਇਸ ਕਰਕੇ ਇਹੋ ਜਿਹੇ ਔਸ਼ਧੀ ਬੂਟੇ ਆਪਾਂ ਘਰੇ ਜ਼ਰੂਰ ਲਾਈਏ ਕਰੀਏ ਤਾਂ ਕਿ ਸਾਨੂੰ ਤੇ ਸਮਾਜ ਨੂੰ ਫਾਇਦਾ ਮਿਲ ਸਕੇ। ਤੇ ਇਹਨਾਂ ਬਾਰੇ ਜਾਣਕਾਰੀ ਮੈਂ ਪਾਉਂਦਾ ਰਵਾਂ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।